ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਮਨਿੰਦਰ ਮਿਲਾਪ ਪੇਜ ਤੋਂ ਜੀ। ਅੱਜ ਆਪਾਂ ਬਣਾਉਣ ਜਾ ਰਹੇ ਹਾਂ ਜੀ ਗੁੜ ਤੇ ਇਮਲੀ ਦੀ ਖੱਟੀ ਮਿੱਠੀ ਚਟਨੀ, ਜੋ ਕਿ ਬਣ ਕੇ ਬਹੁਤ ਹੀ ਵਧੀਆ ਤਿਆਰ ਹੁੰਦੀ ਆ। ਤੇ ਆਪਾਂ ਘਰ ਵਿੱਚ ਬਣੇ ਹੋਏ ਕਿਸੇ ਵੀ ਸਨੈਕਸ ਦੇ ਨਾਲ ਜਾਂ ਪਕੌੜਿਆਂ ਦੇ ਨਾਲ ਆਪਾਂ ਇਹਨੂੰ ਖਾ ਸਕਦੇ ਹਾਂ। ਤੇ ਔਰ ਇਸ ਚਟਨੀ ਨੂੰ ਆਪਾਂ ਬਣਾਉਣ ਦੇ ਲਈ ਤੁਹਾਨੂੰ ਸਾਰੀ ਵੀਡੀਓ ਨੂੰ ਜ਼ਰੂਰ ਦੇਖਿਓ। ਤੇ ਆਪਾਂ 1 ਕਿਲੋ ਇਮਲੀ ਲਈ ਆ ਜੀ। ਇਹ ਆਪਾਂ ਇਮਲੀ ਲਈ ਹੋਈ ਆ ਜੀ ਬੀਜ ਵਾਲੀ, ਜਿਸ ਤਰ੍ਹਾਂ ਗਿਟਕਾਂ ਵਾਲੀ ਇਮਲੀ ਲਈ ਹੋਈ ਆ। ਤੇ ਇਹਨੂੰ ਤੋੜ ਕੇ ਆਪਾਂ ਇਮਲੀ ਨੂੰ ਚੰਗੀ ਤਰ੍ਹਾਂ ਥੋੜ੍ਹਾ ਤੇ ਕਿਸੇ ਵੀ ਬਰਤਨ ਦੇ ਵਿੱਚ ਆਪਾਂ ਇਹਨੂੰ ਭਿਉਂ ਸਕਦੇ ਹਾਂ। ਤੇ ਮੈਂ ਪਲਾਸਟਿਕ ਦਾ ਹੀ ਬਾਊਲ ਲਿੱਤਾ ਆ ਇਹਨੂੰ ਭਿਉਣ ਵਾਸਤੇ। ਤੇ ਹੁਣ ਆਪਾਂ ਇਹਦੇ ਵਿੱਚ ਇੱਕ ਗਲਾਸ ਆਪਾਂ ਪਾਵਾਂਗੇ ਜੀ ਪਾਣੀ ਦਾ। ਲੋੜ ਪੈਣ 'ਤੇ ਆਪਾਂ ਫੇਰ ਵੀ ਇਹਦੇ ਵਿੱਚ ਹੋਰ ਪਾਣੀ ਬਾਅਦ ਵਿੱਚ ਮਿਕਸ ਕਰ ਲਵਾਂਗੇ ਜਦੋਂ ਆਪਾਂ ਨੂੰ ਜ਼ਰੂਰਤ ਪਈ ਤਾਂ। ਤੇ ਇਹਨੂੰ ਥੋੜ੍ਹਾ ਜਿਹਾ ਆਪਾਂ ਦਬਾ ਕੇ ਤੇ ਪਾਣੀ ਨੂੰ ਵਿੱਚ ਦਬਾ ਦਾਂਗੇ ਇਮਲੀ ਨੂੰ, ਤੇ ਇਹਨੂੰ 1 ਘੰਟੇ ਲਈ ਆਪਾਂ ਢੱਕ ਕੇ ਰੱਖ ਦੇਵਾਂਗੇ। 1 ਘੰਟੇ ਬਾਅਦ ਫਿਰ ਆਪਾਂ ਦੇਖਦੇ ਹਾਂ, ਉਨੀ ਦੇਰ ਆਪਾਂ ਗੁੜ ਕੱਟਦੇ ਹਾਂ ਜੀ। ਤੇ ਇਹ ਆਪਾਂ 1 ਕਿੱਲੋ ਹੀ ਗੁੜ ਲਿੱਤਾ ਵਾ ਤੇ ਇਹਨੂੰ ਆਪਾਂ ਕੱਟ ਲਵਾਂਗੇ ਬਰੀਕ ਬਰੀਕ, ਤਾਂ ਜੋ ਆਪਾਂ ਨੂੰ ਬਾਅਦ ਵਿੱਚ ਇਮਲੀ 'ਚ ਪਾ ਕੇ ਤੇ ਖੁਰਨ 'ਚ ਸੌਖਾ ਹੋ ਜਾਊਗਾ। ਤੇ 1 ਘੰਟਾ ਹੋ ਗਿਆ ਤੇ ਇਹ ਆ ਜੀ ਆਪਣੀ ਇਮਲੀ, ਦੇਖੋ ਫੁੱਲ ਕੇ ਕਿੰਨੀ ਸੌਫਟ ਹੋ ਗਈ ਆ ਵੈਸੇ ਵੀ ਪਾਣੀ ਦੇ ਵਿੱਚ 1 ਘੰਟੇ ਬਾਅਦ। ਤੇ ਹੁਣ ਇਹਨੂੰ ਆਪਾਂ ਮਸਲ ਕੇ ਚੰਗੀ ਤਰ੍ਹਾਂ ਇਮਲੀ ਨੂੰ ਤੇ ਇਹਦਾ ਪਲਪ ਜਿਹੜਾ ਉਹਨੂੰ ਆਪਾਂ ਅਲੱਗ ਕਰ ਲਵਾਂਗੇ। ਤੇ ਇੱਕ ਦੋ ਵਾਰੀ ਆਪਾਂ ਪਾਣੀ ਪਾ ਕੇ ਇਹਦੇ ਵਿੱਚ ਤੇ ਇਹਦਾ ਪੂਰੀ ਤਰ੍ਹਾਂ ਨਾਲ ਇਮਲੀ ਦਾ ਜਿਹੜਾ ਰੱਸਾ ਇਹਨੂੰ ਅਲੱਗ ਕਰ ਲਵਾਂਗੇ ਤੇ ਗਿਟਕਾਂ ਨੂੰ ਅਲੱਗ ਕਰਕੇ ਰੱਖ ਦੇਵਾਂਗੇ। ਤੇ ਇਹ ਆਪਣਾ ਹੁਣ ਸਾਰਾ ਪਲਪ ਇਹਦੇ ਵਿੱਚੋਂ ਨਿਕਲ ਗਿਆ, ਆਪਾਂ ਚੰਗੀ ਤਰ੍ਹਾਂ ਦਾ ਪਲਪ ਨੂੰ ਅਲੱਗ ਕਰ ਲਿਆ ਵਾ। ਤੇ ਵੇਖੋ ਕਿੰਨਾ ਵਧੀਆ ਸਾਰਾ ਹੀ ਛਾਂਟ ਕੇ ਇਹ ਹੁਣ ਗਿਟਕਾਂ ਜਿਹੜੀਆਂ ਇਹਨਾਂ ਨੂੰ ਇੱਕ ਸਾਈਡ 'ਤੇ ਰੱਖ ਦੇਵਾਂਗੇ ਆਪਾਂ। ਤੇ ਇਹ ਆਪਾਂ ਹੁਣ ਆਪਾਂ ਫਲੇਮ 'ਤੇ ਰੱਖਦੇ ਹਾਂ ਇਹਨੂੰ, ਇੰਨਾ ਸਾਰਾ ਜਿਹੜਾ ਇਮਲੀ ਦਾ ਰੱਸਾ ਬਣਿਆ ਹੈ। ਤੇ ਇਹਨੂੰ ਹੁਣ ਆਪਾਂ ਉਦੋਂ ਤੱਕ ਰਿੰਨਾਂਗੇ, ਉਬਾਲਾ ਲਵਾਵਾਂਗੇ ਜਦ ਤੱਕ ਇਹ ਚੰਗੀ ਤਰ੍ਹਾਂ ਅੱਧਾ ਰਹਿ ਜਾਵੇਗਾ। ਕਾਫੀ ਟਾਈਮ ਤੱਕ ਇਹਨੂੰ ਚੰਗੀ ਤਰ੍ਹਾਂ ਉਬਾਲਾਂਗੇ। ਤੇ ਫਿਰ ਇਹਦੇ ਵਿੱਚ ਉਬਾਲਾ ਆਉਣ ਤੋਂ ਬਾਅਦ ਆਪਾਂ ਚਟਨੀ ਦੇ ਵਿੱਚ ਜਦੋਂ ਵੀ ਇਹਨੂੰ ਇਮਲੀ ਨੂੰ ਉਬਾਲਾ ਆ ਜਾਵੇ ਤਾਂ ਫਿਰ ਆਪਾਂ ਇਹਦੇ 'ਚ ਪਾਵਾਂਗੇ ਜਿਹੜਾ ਆਪਾਂ 1 ਕਿੱਲੋ ਗੁੜ ਨੂੰ ਕੱਟ ਕੇ ਰੱਖਿਆ ਹੋਇਆ ਸੀਗਾ। ਜਿੰਨੀ ਆਪਾਂ ਇਮਲੀ ਲਈ ਸੀ ਉਨਾ ਹੀ ਆਪਾਂ ਗੁੜ ਲਿਆ ਵਾ। ਤੇ ਗੁੜ ਨੂੰ ਵਿੱਚ ਪਾ ਕੇ ਇਹਨੂੰ ਚੰਗੀ ਤਰ੍ਹਾਂ ਹਿਲਾ ਦੇਵਾਂਗੇ। ਇਹ ਆਪਣਾ 1 ਕਿਲੋ ਗੁੜ ਆਪਾਂ ਇਹਦੇ ਵਿੱਚ ਪਾ ਕੇ ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਹਿਲਾਵਾਂਗੇ। ਤੇ ਆਪਾਂ ਇਹਨੂੰ ਛੱਡਣਾ ਨਹੀਂ ਆ, ਵਿੱਚ ਵਿੱਚ ਹਿਲਾਉਂਦੇ ਰਹਿਣਾ ਵਾ ਚਟਨੀ ਨੂੰ ਚੰਗੀ ਤਰ੍ਹਾਂ। ਤੇ ਉਬਾਲ ਆਉਣ ਤੱਕ ਬਾਰ-ਬਾਰ ਹਿਲਾਵਾਂਗੇ ਇਹਨੂੰ। ਤੇ ਇਹ ਆ ਜੀ ਸਾਦਾ ਨਮਕ ਪਾਇਆ ਆਪਾਂ ਪਹਿਲਾਂ, ਪਿੰਕ ਸਾਲਟ ਜਿਹਨੂੰ ਕਹਿ ਲੈਂਦੇ ਆ, ਸੇਂਧਾ ਨਮਕ। ਤੇ 1 ਚਮਚ ਆਪਾਂ ਪਾਇਆ ਕਾਲਾ ਨਮਕ ਤੇ 2 ਚਮਚ ਪਾਏ ਆ ਜੀ ਆਪਾਂ ਭੁੰਨਿਆ ਹੋਇਆ ਜੀਰਾ ਪਾਊਡਰ ਆਏ ਜੀ। ਤੇ 1 ਚਮਚ ਆਪਾਂ ਕਾਲੀ ਮਿਰਚ ਦਾ ਪਾਇਆ ਵਾ। ਤੇ ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ ਇਹਦੇ ਵਿੱਚ। ਮਸਾਲਿਆਂ ਨੂੰ ਚੰਗੀ ਤਰ੍ਹਾਂ ਮਿਕਸ ਹੋਣ ਤੇ ਬਾਅਦ 1 ਚਮਚ ਆਪਾਂ ਪਾਇਆ ਜੀ ਲਾਲ ਮਿਰਚ ਕਲਰ ਵਾਸਤੇ।
ਕਿ ਇਹਦੇ ਨਾਲ ਇਹਦਾ ਕਲਰ ਬਹੁਤ ਵਧੀਆ ਬਣਦਾ ਹੈ। ਤੇ ਇੱਕ ਚਮਚ ਆਪਾਂ ਪਾਇਆ ਹੈ ਸੁੰਢ ਦਾ ਪਾਊਡਰ। ਹੁਣ ਇਹਨਾਂ ਨੂੰ ਵੀ ਆਪਾਂ ਚੰਗੀ ਤਰ੍ਹਾਂ ਹਿਲਾ ਕੇ ਮਿਕਸ ਕਰ ਦੇਵਾਂਗੇ ਇਹਦੇ ਵਿੱਚ। ਤੇ ਫਿਰ ਕਾਫੀ ਉਬਾਲ ਆਉਣ ਤੱਕ, ਹੁਣ ਇਹਨੂੰ ਵੇਖੋ ਜੀ, ਉਬਾਲ ਆਉਣ ਲੱਗ ਗਿਆ ਆ ਤੇ ਇਹਦਾ ਕਲਰ ਵੀ ਕਿੰਨਾ ਸੋਹਣਾ ਹੋ ਗਿਆ ਏ, ਕਲਰ ਚੇਂਜ ਆ ਗਿਆ, ਟਰਾਂਸਪੇਰੈਂਟ ਜਿਹੀ ਬਣ ਗਈ ਕਿੰਨੀ ਸੋਹਣੀ। ਤੇ ਇਹ ਆਪਣੀ ਚਟਨੀ ਬਣ ਕੇ ਤਿਆਰ ਆ। ਤੇ ਹੁਣ ਆਪਾਂ ਇਹਨੂੰ ਸੇਕ ਤੋਂ ਉਤਾਰ ਲਵਾਂਗੇ ਤੇ ਤਦ ਤੱਕ ਥੋੜ੍ਹਾ ਢੱਕ ਕੇ ਰੱਖ ਦਾਂਗੇ, ਥੋੜ੍ਹਾ ਠੰਡੀ ਹੁੰਦੀ ਆ, ਉਨੀ ਦੇਰ ਤੱਕ ਆਪਾਂ ਇਹਨੂੰ ਠੰਡੇ ਹੋਣ ਤੱਕ ਰੱਖ ਦਾਂਗੇ। ਤੇ ਇਹ ਆਪਾਂ ਪੱਖਾ ਚਲਾ ਕੇ ਉੱਪਰ ਤੇ ਰੱਖ ਦਿੱਤੀ ਸੀ ਤੇ ਆਪਣੇ ਘੰਟੇ ਦੇ ਵਿੱਚ ਇਹ ਬਿਲਕੁਲ ਠੰਡੀ ਹੋ ਗਈ ਆ ਚਟਨੀ। ਤੇ ਵੇਖੋ, ਇਹਦੀ ਥਿਕਨੈਸ ਵੀ ਕਿੰਨੀ ਵਧੀਆ ਬਣੀ ਆ, ਗਾੜ੍ਹੀ ਗਾੜ੍ਹੀ ਜਿਹੀ ਹੋ ਗਈ ਆ ਪਹਿਲਾਂ ਨਾਲੋਂ ਵੀ, ਬਹੁਤ ਵਧੀਆ ਬਣ ਕੇ ਤਿਆਰ ਹੋਈ ਆ ਚਟਨੀ। ਤੇ ਇਹਨੂੰ ਆਪਾਂ ਕਿਸੇ ਵੀ ਸਨੈਕਸ ਦੇ ਨਾਲ ਲੈ ਸਕਦੇ ਹਾਂ, ਕੋਈ ਚਾਟ ਵਗੈਰਾ ਬਣਾਉਣੀ ਹੋਵੇ ਜਾਂ ਕਿਸੇ ਵੀ ਤਰੀਕੇ ਨਾਲ ਆਪਾਂ ਇਹਨੂੰ। ਤੇ ਫਿਰ ਇਹਨੂੰ ਬਾਕੀ ਆਪਾਂ ਇੱਕ ਕੱਚ ਦੇ ਜਾਰ ਵਿੱਚ ਪਾ ਕੇ ਰੱਖਾਂਗੇ ਤੇ ਇਹਨੂੰ ਲੰਬੇ ਸਮੇਂ ਤੱਕ ਆਪਾਂ ਸਟੋਰ ਵੀ ਕਰ ਸਕਦੇ ਹਾਂ ਚਟਨੀ ਨੂੰ, ਕਾਫੀ ਟਾਈਮ ਤੱਕ ਆਪਾਂ ਰੱਖ ਸਕਦੇ ਇਹਨੂੰ ਫਰਿੱਜ ਦੇ ਵਿੱਚ, ਭਾਵੇਂ ਇਹਨੂੰ 8 ਮਹੀਨੇ ਰੱਖ ਲਓ, 6 ਮਹੀਨੇ ਰੱਖ ਲਓ, ਇੱਕ ਸਾਲ ਤੱਕ ਇਹ ਚੱਲ ਸਕਦੀ ਹੈ ਆਪਣੀ ਚਟਨੀ ਫਰਿੱਜ ਵਿੱਚ, ਖਰਾਬ ਨਹੀਂ ਹੋਊਗੀ। ਤੇ ਬਾਕੀ ਆਪ ਜੀ ਇਸ ਤਰ੍ਹਾਂ ਦੀਆਂ ਹੋਰ ਵੀ ਰੈਸਪੀ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਜੀ। ਲਾਈਕ, ਵੀਡੀਓ ਚੰਗੀ ਲੱਗੇ ਤੁਹਾਨੂੰ ਕਮੈਂਟ ਕਰਨਾ, ਲਾਈਕ ਕਰਨਾ ਜੀ। Thank you.